ਝੋਨੇ ਦੀ ਪਨੀਰੀ ਦੀ ਸਹੀ ਕਾਸ਼ਤ ਜਾਂ ਸਹੀ germination ਕਰਵਾਉਣ ਲਈ ਕਿਹੜਾ ਤਰੀਕਾ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ ਜਾਂ ਅਸੀਂ ਕੀ ਕਰਦੇ ਹਾਂ, ਇਸ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਅੱਜ ਮੈਂ ਤੁਹਾਨੂੰ ਇਹ ਦਿਖਾਉਣ ਜਾ ਰਿਹਾ ਵੀ ਆਹ ਜਿਹੜੀ ਝੋਨੇ ਦੀ ਪਨੀਰੀ ਆਪਣੀ ਬੀਜੀ ਹੋਈ ਹੈ, ਇਹ ਜੀ ਪੂਸਾ 44 ਝੋਨੇ ਦੀ ਪਨੀਰੀ ਬੀਜੀ ਹੋਈ ਹੈ ਤੇ 17 ਤਰੀਕ, 17 ਮਈ 2024 ਦੀ ਸਵੇਰ ਹੈ, 6 ਵਜੇ ਹੋਏ ਨੇ, ਆਹ ਸੂਰਜ ਚੜ੍ਹ ਰਿਹਾ, ਖੇਤਾਂ ਵੱਲ ਗੇੜਾ ਮਾਰਨ ਆਏ ਸੀ। 17 ਤਰੀਕ ਦੀ ਸਵੇਰ ਆ ਤੇ 15 ਤਰੀਕ ਨੂੰ 11-12 ਵਜੇ ਪਨੀਰੀ ਬੀਜੀ ਸੀ। 11-12 ਵਜੇ ਛਿੱਟਾ ਮਾਰਿਆ ਸੀ ਪਾਣੀ ਦਾ ਭਰ ਕੇ। ਤੇ ਹੁਣ ਜਿੱਥੇ ਪਾਣੀ ਨਹੀਂ ਹੈਗਾ ਉੱਚੇ ਥਾਵੇਂ, ਉੱਥੇ ਦਾ ਇਹ ਸਾਰਾ ਕੈਪਚਰ ਕਰ ਰਿਹਾ ਕੈਮਰਾ germination. ਤੇ ਪਾਣੀ ਦੇ ਵਿੱਚ ਵੀ germination ਇੰਨੀ ਓ ਆ। ਆਹ ਵੱਟ ਦੇ ਕੋਲੇ ਗਿੱਲਾ, ਮੇਤੋਂ ਕੋਲੇ ਨਹੀਂ ਲੱਗਿਆ ਜਾ ਰਿਹਾ, ਨਹੀਂ ਤੁਹਾਨੂੰ ਮੈਂ ਚਲੋ ਦਿਖਾ ਵੀ ਦਿੰਨਾ। ਆਹ ਪਾਣੀ ਦੇ ਵਿੱਚ ਵੀ ਦੇਖ ਲਓ, germination ਸਾਰੀ ਹੋਈ ਹੋਈ ਆ ਪਨੀਰੀ ਦੀ। ਕਿਤੇ ਇਹ ਪ੍ਰੋਬਲਮ ਹੀ ਨਹੀਂ ਹੈਗੀ ਵੀ ਪਨੀਰੀ ਦੀ germination ਹੈ ਨਹੀਂ। ਤੇ ਤੁਸੀਂ ਇਹ ਕਹਿ ਲਓ ਵੀ ਇਹ ਇੰਨੀ germination ਇੰਨੇ ਘੱਟ ਸਮੇਂ ਦੇ ਵਿੱਚ ਕਿਵੇਂ ਹੋਈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੇਖੋ, ਹਰੇਕ ਬੀਜ ਦਾ ਹਰੇਕ ਹਿਸਾਬ ਕਿਤਾਬ ਹੁੰਦਾ। ਮੈਂ ਤੁਹਾਨੂੰ ਇਹ ਗੱਲ ਨੋਟ ਡਾਊਨ ਕਰਾ ਦੇਣਾ ਚਾਹੁੰਦਾ ਵੀ ਤੁਸੀਂ ਇਹ ਨਾ ਕਹੋ ਵੀ ਮੈਂ ਜਿਹੜੀ ਗੱਲ ਤੁਹਾਨੂੰ ਦੱਸ ਰਿਹਾ ਵੀ ਇਹ ਐਂ ਹੋਊਗੀ, ਕਿਉਂਕਿ ਆਪਾਂ ਗੱਲ ਕੀਤੀ ਹੈ ਇਹ ਸਾਰੀ ਪੂਸਾ 44 ਦੀ। ਆਪਣੇ ਲਵੇ ਇਹ ਸਾਰੀ ਪਨੀਰੀ ਹੈ ਜਿਹੜੀ, ਇਹ ਪੂਸਾ 44 ਹੈ। ਤੇ ਆਹ ਜਿਹੜੀ ਕਿਆਰੀ ਬਣਾਈ ਹੋਈ ਹੈ ਵੱਟ ਪਾ ਕੇ, ਇੱਥੇ ਵੀ ਅੱਜ 17 ਤਰੀਕ ਨੂੰ ਪੂਸਾ 44 ਹੀ ਬੀਜਣੀ ਆ। ਤੇ ਹੋਰ ਜਿਹੜਾ ਬੀਜ ਬੂਜ ਬੀਜਣਾ, ਉਹ ਸਾਰੇ ਲੇਟ ਫਸੇਟ, ਜਿਵੇਂ ਟਾਈਮ ਲੱਗਦਾ ਉੱਦਾਂ ਬੀਜਣੇ ਚਾਹੀਦੇ ਨੇ ਬੰਦੇ ਨੂੰ। ਤੇ ਆਪਾਂ ਨੇ ਕੀ ਕਰਿਆ ਜੀ, ਆਪਾਂ ਗੱਲ ਸ਼ੁਰੂ ਕਰਦੇ ਹਾਂ। ਪੂਸਾ 44 ਦੀ ਪਨੀਰੀ ਹੈ ਜੀ ਇਹ, 17 ਤਰੀਕ ਦੀ ਸਵੇਰ ਹੈ, 6 ਵੱਜੇ ਹੋਏ ਨੇ ਤੇ 15 ਤਰੀਕ ਨੂੰ 11-12 ਵਜੇ ਇਹਦੇ ਛਿੱਟਾ ਮਾਰਿਆ ਸੀ ਪਾਣੀ ਭਰ ਕੇ। ਤੇ ਅੱਜ ਜਾਣੀ ਕਿ 48 ਘੰਟੇ ਹੋ ਜਾਣਗੇ 11-12 ਵਜੇ, ਹਜੇ 40-42 ਘੰਟੇ ਹੋਏ ਨੇ ਇਹ ਪਨੀਰੀ ਨੂੰ। ਤੇ ਪਹਿਲਾਂ ਤਾਂ ਦੇਖੋ ਜੀ, ਪਨੀਰੀ ਪਾਈ, ਬੀਜ ਪਾਇਆ ਪਾਣੀ ਦੇ ਵਿੱਚ, ਪਾਣੀ ਭਰ ਕੇ, ਪਲਾਸਟਿਕ ਦੇ ਡਰੰਮ ਦੇ ਵਿੱਚ ਪਾਣੀ ਭਰ ਕੇ, ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਬੀਜ ਪਾਇਆ ਉਹਦੇ ਵਿੱਚ। ਹਲਕਾ ਹਲਕਾ ਬੀਜ ਪਾਉਣ ਨਾਲ ਇਹ ਹੁੰਦਾ, ਜਿਹੜੀ ਫੋਕ ਹੁੰਦੀ ਆ ਜਾਂ ਜਿਹਨੂੰ ਫੜਾ ਕਹਿੰਦੇ ਨੇ ਜਾਂ ਜਿਹਨੂੰ ਖਾਲੀ ਦਾਣਾ ਕਹਿੰਦੇ ਨੇ, ਉਹ ਉੱਪਰ ਤੈਰਦਾ ਰਹਿੰਦਾ ਤੇ ਉਹਨੂੰ ਨਾਲ ਹੁੰਦੇ ਕੱਢਦੇ ਜਾਓ। ਮੋਟੇ ਮੋਟੇ ਦਾਣੇ ਥੱਲੇ ਬੈਠਦੇ ਜਾਣਗੇ ਪਾਣੀ ਦੇ ਵਿੱਚ ਤੇ ਉਹਨੂੰ ਬੈਠਣ ਦਿਓ।
ਪਹਿਲਾ ਸਟੈਪ ਤਾਂ ਇਹ ਹੋ ਗਿਆ ਜੀ। ਉਸ ਤੋਂ ਬਾਅਦ ਪਾਣੀ ਦੇ ਵਿੱਚ ਸਾਰਾ ਬੀਜ ਭਿਉਂ ਦਿੱਤਾ ਤੇ ਭਿਉਣ ਤੋਂ ਬਾਅਦ ਉਹ ਬੀਜ ਨੂੰ ਤੁਸੀਂ 12 ਘੰਟੇ ਰੱਖਣਾ, ਤੁਸੀਂ 24 ਘੰਟੇ ਰੱਖਣਾ, ਇਹ ਤੁਹਾਡੀ ਚੁਆਇਸ ਆ। ਜੇ ਕੋਈ ਡਿੱਕਾ ਮੜਿੱਕਾ ਪੈ ਗਿਆ ਤਾਂ 24 ਘੰਟੇ ਤੋਂ ਵੱਧ ਰੱਖਣਾ, 37 ਘੰਟੇ ਰੱਖਣਾ, ਇਹ ਵੀ ਤੁਹਾਡੀ ਚੁਆਇਸ ਆ, ਉਹਦਾ ਕੋਈ ਮੈਟਰ ਨਹੀਂ। ਜਾਣੀ ਕਿ ਮੇਰੇ ਅਕੋਰਡਿੰਗ ਮਿਨੀਮਮ 24 ਕੁ ਘੰਟੇ ਬੀਜ ਨੂੰ ਜੇ ਪਾਣੀ ਦੇ ਵਿੱਚ ਰੱਖ ਦਿੱਤਾ ਜਾਵੇ, ਉਹਦੇ ਨਾਲ ਜਿਹੜਾ ਚੌਲ ਦੇ ਉੱਪਰ ਲੇਅਰ ਹੁੰਦੀ ਆ, ਇਹ ਚੌਲ ਦੇ ਉੱਪਰਲੀ ਲੇਅਰ ਆ ਜਾਂ ਦਾਣੇ ਦੇ ਉੱਪਰਲੀ ਲੇਅਰ ਆ, ਇਹ ਲੇਅਰ ਆ ਜਿਹੜੀ ਇਹ ਕਮਜ਼ੋਰ ਪੈ ਜਾਂਦੀ ਆ। ਇਹਦਾ ਜਿਹੜਾ ਹਾਰਡ ਪੈਣ ਹੁੰਦਾ ਉਹ ਸੌਫਟ ਹੋ ਜਾਂਦਾ। ਉਹ ਰੱਖਣਾ ਜ਼ਰੂਰੀ ਆ ਵੀ 24 ਕੁ ਘੰਟੇ ਕੋਈ ਵੀ ਬੀਜ ਆ ਜੇ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਲਵਾਂਗੇ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਜਾਣੀ ਕਿ ਰੱਖ ਤੁਸੀਂ 12 ਘੰਟੇ ਵੀ ਸਕਦੇ ਹੋ, ਕੋਈ ਚੱਕਰ ਨਹੀਂ। ਤੇ ਉਸ ਤੋਂ ਬਾਅਦ ਪਾਣੀ ਦੇ ਵਿੱਚੋਂ ਬਾਹਰ ਕੱਢਣਾ। ਪੂਸਾ 44 ਨੂੰ ਅਸੀਂ ਨੇ ਪਾਣੀ ਦੇ ਵਿੱਚੋਂ ਬਾਹਰ ਕੱਢਿਆ, ਕੱਢ ਕੇ ਬੋਰੀਆਂ ਦੇ ਵਿੱਚ ਪਾ ਕੇ ਉਹਨੂੰ ਛਾਵੇਂ, ਪਹਿਲਾਂ ਬੀਜ ਭਿਉਂਤਾ ਵੀ ਛਾਵੇਂ ਤੀ, ਛਾਂ ਵਾਲੀ ਜਗ੍ਹਾ 'ਤੇ, ਤੇ ਬਾਅਦ 'ਚੋਂ ਬੀਜ ਨੂੰ ਕੱਢ ਕੇ ਬੋਰੀਆਂ ਦੇ ਵਿੱਚ ਪਾ ਕੇ ਉਹ ਬੋਰੀਆਂ ਗਿੱਲੀਆਂ ਕਰਦੇ ਰਹੇ ਘੰਟੇ ਘੰਟੇ ਬਾਅਦ, 2-2 ਘੰਟਿਆਂ ਬਾਅਦ ਉਹਦਾ ਹਲਕਾ ਹਲਕਾ ਪਾਣੀ ਦਾ ਛਿੱਟਾ ਮਾਰਦੇ ਰਹੇ ਤੇ ਉਹ ਬੋਰੀਆਂ ਵੀ ਛਾਵੇਂ ਰੱਖੀਆਂ। ਉਹ ਛਾਵੇਂ ਰੱਖਣੀਆਂ ਨੇ ਤੇ ਉਹ ਬੋਰੀਆਂ ਰੱਖਣੀਆਂ ਨੇ ਜੀ 37 ਘੰਟੇ ਪੂਰੀਆਂ। ਤੇ ਇਹ ਆਪਾਂ ਨੇ 37 ਘੰਟੇ ਰੱਖੀਆਂ ਦੀਆਂ, ਕਾਫੀ ਇਹਦਾ ਢੰਗੂਰ ਵੱਜ ਗਿਆ ਸੀ। ਮੈਂ ਗਰੁੱਪਾਂ ਦੇ ਵਿੱਚ, ਜਿਹੜੇ ਮੇਰੇ ਖੇਤੀਬਾੜੀ ਗਰੁੱਪ ਨੇ, ਜਿਵੇਂ ਆਪਣਾ ਗਰੁੱਪ ਆ ਡਾਕਟਰ ਖੇਤੀ, ਉਹਦੇ ਵਿੱਚ ਵੀ ਵੀਡੀਓ ਸ਼ੇਅਰ ਕਰੀ ਸੀ। ਤੇ ਡਾਕਟਰ ਖੇਤੀ ਗਰੁੱਪ ਦਾ ਮੈਂ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੰਨਾ ਹੁੰਦਾ, ਜੇ ਕਿਸੇ ਵੀਰ ਨੇ ਜੁਆਇਨ ਕਰਨਾ ਤਾਂ ਕਰ ਸਕਦਾ ਉੱਥੋਂ। ਤੇ ਉਹ ਉਹਦੇ ਵਿੱਚ ਵੀ ਸ਼ੇਅਰ ਕਰੀ ਤੀ ਵੀਡੀਓ। ਤੇ ਡੰਗੂਰ ਕਾਫੀ ਵੱਜ ਗਿਆ ਤੀ, ਮੰਨ ਲਓ ਤੂਈ ਵੱਜ ਗਈ ਤੀ, ਮੰਨ ਲਓ ਉੱਗਿਆ ਹੀ ਤੀ, ਕਾਫੀ ਉੱਗਿਆ ਹੀ ਤੀ, ਆਪਾਂ ਨੂੰ ਦਿਖ ਰਹੀ ਤੀ ਐਂ ਉਹਦਾ ਜੜ ਮਾਰੀ ਹੋਈ। ਤੇ ਉਹ ਬੀਜ ਹੋਇਆ 37 ਘੰਟਿਆਂ ਬਾਅਦ, ਤੇ 37 ਘੰਟਿਆਂ ਬਾਅਦ ਫਿਰ ਆਪਾਂ ਨੇ ਉਹ 15 ਤਰੀਕ ਨੂੰ 11-12 ਵਜੇ ਇਹ ਬੀਜਿਆ ਤੇ ਅੱਜ 17 ਤਰੀਕ ਆ ਜਿਹੜੀ, ਪਨੀਰੀ ਦੀ germination ਪ੍ਰੋਪਰ ਹੋ ਚੁੱਕੀ ਆ। ਤੇ ਹੁਣ ਇਹਨੂੰ ਪਾਣੀ ਇੱਕ ਟਾਈਮ ਹੀ ਲਾਇਆ ਕਰਾਂਗੇ ਸ਼ਾਮ ਨੂੰ, ਤੇ ਇੱਕ ਦਿਨ ਛੱਡ ਕੇ ਲਾਇਆ ਕਰਾਂਗੇ। ਕੱਲ੍ਹ ਤੋਂ ਬਾਅਦ ਤਾਂ ਇੱਕ ਦਿਨ ਛੱਡ ਕੇ ਲਗਾਇਆ ਕਰਾਂਗੇ ਇਹਨੂੰ ਪਾਣੀ। ਤੇ ਅੱਜ ਇਹ ਪਨੀਰੀ ਜਿਹੜੀ ਇਹ ਬੀਜਣੀ ਆ, ਇਹ ਵੀ ਆਪਾਂ ਨੇ 37 ਘੰਟੇ ਰੱਖੀ ਆ ਜੀ। 12 ਘੰਟੇ ਪਾਣੀ ਦੇ, 24 ਘੰਟੇ ਪਾਣੀ 'ਚ ਭਿਉਣ ਤੋਂ ਬਾਅਦ 37 ਘੰਟੇ ਬਾਹਰ ਰੱਖੀ ਆ। ਤੇ ਜਿਹੜਾ ਬੀਜ ਦਾ ਸੀਡ ਟਰੀਟਮੈਂਟ ਦੀ ਗੱਲ ਕਰਨ ਲੱਗ ਜਾਂਦੇ ਨੇ, ਤੇ ਇਸ ਵਾਰ ਸੀਡ ਟਰੀਟਮੈਂਟ ਕੋਈ ਨਹੀਂ ਕਰਿਆ ਜੀ। ਖਾਲੀ ਪਾਣੀ, ਸਿੰਪਲ ਪਾਣੀ ਦੇ ਵਿੱਚ ਬੀਜ ਭਿਉਂਤਾ ਤੇ ਸਿੰਪਲ ਆਪਣੇ ਬੀਜ ਦਾ ਉਰੇ ਜਿਹੜਾ ਹੁਣ ਟਰੀਟਮੈਂਟ ਕਰਨਾ ਪਨੀਰੀ ਦੇ ਵਿੱਚ ਹੀ ਕਰਾਂਗੇ। ਤੇ ਪਿਛਲੇ ਸਾਲਾਂ ਦੇ ਵਿੱਚ ਕਰਦੇ ਰਹੇ ਹਾਂ ਜੀ ਸਟ੍ਰੈਪਟੋਸਾਈਕਲਿਨ, ਜਿਹੜੀ ਹਿੰਦੁਸਤਾਨ ਬਾਇਓਟੈਕਸ ਦੀ ਆਉਂਦੀ ਆ, ਉਹਦੇ ਨਾਲ ਆਪਾਂ ਉਹ 30 ਕਿਲੋ ਬੀਜ ਨੂੰ 6 ਗ੍ਰਾਮ ਲਗਾ ਦਿੰਦੇ ਹੁੰਦੇ ਸੀ। 30 ਕਿਲੋ ਬੀਜ ਨੂੰ 6 ਗ੍ਰਾਮ ਆਰਾਮ ਨਾਲ ਹਰੇਕ ਸਾਲ ਹੀ ਲਗਾ ਦਿੰਦੇ ਸੀ। ਉਹ ਵਾਧੇ ਹੁੰਦੀ ਆ ਡੋਜ਼ 6 ਗ੍ਰਾਮ ਵੀ ਉਹਦੀ ਤਾਂ 30 ਕਿਲੋ ਵਾਸਤੇ, ਬਟ ਚਲੋ ਇੱਕ ਪਾਊਚ ਜਿਹਾ ਉਹ 6 ਗ੍ਰਾਮ ਦਾ ਹੁੰਦਾ, ਉਹ ਲਾਉਂਦੇ ਸੀ। ਨਾਲ ਜਿਹੜੀ ਆਪਣੀ ਆਉਂਦੀ ਆ BASF company ਦੀ ਦਵਾਈ ਆਉਂਦੀ ਆ ਫੰਗੀਸਾਈਡ, ਜਿਹਨੂੰ ਕੀ ਕਹਿੰਦੇ ਹੁੰਦੇ ਨੇ ਆਪਣਾ, ਹੁਣ ਤਾਂ ਉਹ ਕ੍ਰਿਸਟਲ ਕੰਪਨੀ ਨੇ ਲੈ ਲਈ ਉਹ ਬਵਿਸਟਨ, ਬਵਿਸਟਨ ਦਵਾਈ ਆਉਂਦੀ ਆ, ਜਿਹਨੂੰ ਕਾਰਬੈਂਡਾਜ਼ਿਮ ਕਹਿੰਦੇ ਨੇ, ਉਹ ਜਾਣੀ ਕਿ ਬਾਏ ਨੇਮ ਦਾ ਬਹੁਤ ਤਕੜਾ ਰਿਜ਼ਲਟ ਆ। ਪਹਿਲਾਂ BASF ਦਾ ਵੀ ਬਹੁਤ ਤਕੜਾ ਰਿਜ਼ਲਟ ਸੀ ਤੇ ਹੁਣ ਕ੍ਰਿਸਟਲ ਦਾ ਵੀ ਬਹੁਤ ਤਕੜਾ। ਬਵਿਸਟਨ ਬਾਏ ਨੇਮ ਲਾਓ 30 ਕਿਲੋ ਬੀਜ ਨੂੰ, ਜਾਣੀ ਕਿ 30 ਕਿਲੋ ਦੀ ਪੈਕਿੰਗ ਹੁੰਦੀ ਆ ਬੀਜ ਦੀ, ਜਿਹੜਾ ਮੁੱਲ ਦਾ ਸੀਡ ਲੈਂਦੇ ਹੋ। ਚਲੋ ਜੇ ਤੁਹਾਡਾ ਘਰ ਦਾ ਸੀਡ ਆ ਤਾਂ ਬਹੁਤ ਹੀ ਵਧੀਆ ਗੱਲ ਆ। ਘਰ ਦੇ ਸੀਡ ਵਾਸਤੇ ਵੀ 100 ਗ੍ਰਾਮ, 100 ਗ੍ਰਾਮ ਪਾਣੀ ਦੇ ਵਿੱਚ ਉਹ ਪਾ ਲਓ ਤੇ 6 ਗ੍ਰਾਮ ਹਿੰਦੁਸਤਾਨ ਬਾਇਓਟੈਕਸ ਦੀ ਸਟ੍ਰਿਪਟੋਸਾਈਕਲਿਨ ਇਹ ਪਾ ਲਓ ਤੇ ਬਸ ਬੀਜ ਭਿਉਂ ਦਿਓ। ਬੀਜ ਭਿਉਣ ਤੋਂ ਬਾਅਦ ਇੱਥੇ ਬੀਜ ਬੀਜ ਦਿਓ ਤੇ ਉਸ ਤੋਂ ਬਾਅਦ ਇਹਦੇ ਤੇ ਕਿਹੜਾ ਮੈਨੇਜਮੈਂਟ ਕਰਨਾ ਪਨੀਰੀ ਤੇ, ਬੀਜਣ ਵੇਲੇ DAP ਪਾ ਲਓ ਜਾਂ ਸਿੰਗਲ ਸੁਪਰ ਫਾਸਫੇਟ ਪਾ ਲਓ ਤੇ ਯੂਰੀਆ ਵਗੈਰਾ ਅਸੀਂ ਨੇ ਕਦੇ ਨਹੀਂ ਪਾਇਆ ਬੀਜਣ ਵੇਲੇ, ਹੁਣ ਬਾਅਦ ਪਾਵਾਂਗੇ 4-5 ਦਿਨਾਂ ਬਾਅਦ ਜਦੋਂ germination ਹੋ ਜਾਵੇ। ਜ਼ਿੰਕ ਵਗੈਰਾ ਦੀਆਂ ਸਪਰੇਹਾਂ ਕਰ ਦਿੰਦੇ ਹਾਂ ਤੇ ਜ਼ਿੰਕ ਪਾਣੀ ਦੇ ਵਿੱਚ ਵੀ ਜਦੋਂ 15 ਕੁ ਦਿਨਾਂ ਦੀ ਪਨੀਰੀ ਹੋ ਗਈ ਉਦੋਂ ਪਾਵਾਂਗੇ ਤੇ ਪਹਿਲਾਂ ਸਪਰੇਹਾਂ ਜ਼ਿੰਕ ਦੇ ਲੋਹੇ ਦੀਆਂ ਕਰ ਦਿੰਦੇ ਹਾਂ। ਹੋਰ ਕਿਸੇ ਵੀਰ ਦਾ ਇਸ ਬਾਬਤ ਸਵਾਲ ਹੋਵੇ ਪਨੀਰੀ ਦੀ germination ਨੂੰ ਲੈ ਕੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।